ਸਾਨੂੰ ਇਸ ਸੰਸਾਰ ਦੇ ਵਿੱਚ ਬੰਦਗੀ ਕਰਨ ਵਾਸਤੇ ਭੇਜਿਆ ਸੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਨਾਮ ਜਪਣ ਵਾਸਤੇ। ਪਰ ਅਸੀਂ ਕੁਰਾਹੇ ਪੈ ਗਏ। ਆਹ ਮਿੱਠੇ ਸੰਸਾਰ ਦੇ ਵਿੱਚ, ਮੋਹ ਮਾਇਆ ਦੇ ਵਿੱਚ ਪੈ ਕਰਕੇ ਅਸੀਂ ਉਹ ਪਰਮਾਤਮਾ ਨੂੰ ਹੀ ਭੁੱਲ ਗਏ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਰੱਬ ਤੋਂ ਟੁੱਟ ਗਏ ਹਾਂ। ਕਦੀ ਅਸੀਂ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕਰੀ। ਪਰ ਸਤਿਗੁਰ ਪਾਤਸ਼ਾਹ ਪਤਾ ਕੀ ਕਹਿੰਦੇ ਨੇ? ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਕਰ ਬੰਦੇ ਤੂੰ ਬੰਦਗੀ, ਕਰ ਬੰਦੇ ਤੂੰ ਬੰਦਗੀ। ਬੰਦਾ ਅਸਲ ਦੇ ਵਿੱਚ ਕੌਣ ਹੈ? ਗੁਰਬਾਣੀ 'ਚ ਲਿਖਿਆ, ਸੁਣ ਲਿਓ ਮਾਤਾਵਾਂ ਭੈਣਾਂ। ਸਤਿਗੁਰੂ ਪਾਤਸ਼ਾਹ ਨੇ ਪਤਾ ਕੀ ਲਿਖਿਆ? ਬੰਦੋ ਹੋਏ ਸੋ ਬੰਦਗੀ ਗਹਿ। ਬੰਦਾ ਉਹ ਜਿਹੜਾ ਨਾਮ ਜਪੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜਾ ਭਜਨ ਕਰੇ, ਸਿਮਰਨ ਕਰੇ। ਪਰ ਸਾਡੇ ਵਿੱਚ ਦੁਬਿਧਾ ਬਹੁਤ ਨੇ। ਅਸੀਂ ਸੰਸਾਰਿਕ ਲੋਕ ਆ ਨਾ ਜਿਹੜੇ, ਸਾਡੇ 'ਚ ਬਹੁਤ ਜ਼ਿਆਦੀ ਦੁਬਿਧਾ ਕਿਹੜੀ ਗੱਲ ਦੀ ਹੈ? ਸਾਨੂੰ ਹਜੇ ਤੱਕ ਇਹ ਨਹੀਂ ਸਮਝ ਆਇਆ ਕਿ ਅਸੀਂ ਜਪਣਾ ਕੀ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਤਿਗੁਰੂ ਪਾਤਸ਼ਾਹ ਪਤਾ ਕੀ ਕਹਿੰਦੇ ਨੇ? ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੋਸਈਆਂ, ਕੋਈ ਅਲਾਏ। ਕਹਿੰਦੇ ਕੋਈ ਬੋਲੇ ਰਾਮ ਰਾਮ, ਕੋਈ ਰਾਮ ਰਾਮ ਕਹਿ ਰਿਹਾ ਹੈ, ਕੋਈ ਅੱਲਾ ਅੱਲਾ ਕਹਿ ਰਿਹਾ ਹੈ, ਕੋਈ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੈ, ਕੋਈ ਸੁਆਮੀ ਸੁਆਮੀ ਕਹਿ ਰਿਹਾ ਹੈ, ਕੋਈ ਬੀਠਲ ਬੀਠਲ ਕਹਿ ਰਿਹਾ ਹੈ, ਕੋਈ ਪਰਮੇਸ਼ਰ ਪਰਮੇਸ਼ਰ ਕਹਿ ਰਿਹਾ ਹੈ। ਇਹ ਸਾਰੇ ਪਰਮਾਤਮਾ ਦੇ ਨਾਮ ਨੇ। ਪਰਮਾਤਮਾ ਇੱਕੋ ਹੀ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਪਰ ਨਾਮ ਵੱਖੋ ਵੱਖ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅਸੀਂ ਇਹ ਦੁਬਿਧਾ ਵਿੱਚ ਪੈ ਗਏ, ਅਸੀਂ ਜਪਣਾ ਕੀ ਹੈ? ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਕਰ ਬੰਦੇ ਤੂੰ ਬੰਦਗੀ। ਕਹਿੰਦੇ ਜਦੋਂ ਤੱਕ ਨਾਮ ਨਹੀਂ ਜਪੇਗਾ, ਤੈਨੂੰ ਇਸ ਸੰਸਾਰ ਵਿੱਚ ਸੁੱਖ ਨਹੀਂ ਮਿਲਣਗੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।